ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਮੇਰੇ ਵੱਲੋਂ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਸ ਕਰਦਾ ਕਿ ਆਪ ਸਾਰੇ ਠੀਕ ਹੋਵੋਗੇ। ਤੇ ਮੈਂ ਇਸ ਵਕਤ ਪਹੁੰਚਿਆ ਗੁਰਦੁਆਰਾ ਤਾੜੀ ਸਾਹਿਬ, ਜੋ ਕਿ ਚਮਕੌਰ ਸਾਹਿਬ ਦੇ ਵਿੱਚ ਹੈ, ਜ਼ਿਲ੍ਹਾ ਰੂਪਨਗਰ। ਤਾੜੀ ਸਾਹਿਬ ਗੁਰਦੁਆਰਾ ਪਾਤਸ਼ਾਹੀ ਦਸਵੀਂ ਜੀ ਦਾ ਇਹ ਗੁਰਦੁਆਰਾ ਸਾਹਿਬ ਹੈ। ਤੇ ਇਹ ਹੈ, ਮੈਂ ਗੁਰਦੁਆਰਾ ਵਿੱਚ ਖੜ੍ਹਾ ਹਾਂ। ਇਹ ਹੈ ਗੁਰਦੁਆਰਾ ਸਾਹਿਬ ਦੀ ਮੇਨ ਬਿਲਡਿੰਗ, ਜਿਹੜੀ ਕਿ ਤਿਆਰ ਹੋ ਰਹੀ ਹੈ ਹਜੇ। ਜਿਹੜਾ ਦਰਬਾਰ ਸਾਹਿਬ ਆ, ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਪ੍ਰਕਾਸ਼ ਨਹੀਂ ਹਨ, ਕਿਉਂਕਿ ਇੱਥੇ ਜਿਹੜਾ ਹਜੇ ਕੰਮ ਅਧੂਰਾ ਪਿਆ ਹੈ। ਮੈਂ ਕਾਫੀ ਦੇਰ ਤੋਂ ਦੇਖਦਾ ਕਿ ਇਹ ਵਿੱਚ ਉਹ ਉੱਥੋਂ ਪੁੱਛਣ ਦੇ ਮੁਤਾਬਕ ਉਹ ਕਹਿੰਦੇ ਸੀ ਵੀ ਇਹਦਾ ਕੰਮ ਥੋੜ੍ਹਾ ਰੁਕ ਗਿਆ ਸੀ ਵਿੱਚ ਜੇ, ਇਸ ਕਰਕੇ ਜਿਹੜਾ ਦਰਬਾਰ ਸਾਹਿਬ ਆ, ਦੂਜੀ ਪਾਸੇ ਪੁਰਾਣੀ ਬਿਲਡਿੰਗ ਦੇ ਵਿੱਚ ਹੀ ਸੁਸ਼ੋਭਿਤ ਹੈ। ਗੁਰੂ ਦੇ ਜਿਹੜੇ ਨਿਸ਼ਾਨ ਸਾਹਿਬ ਆ, ਦਰਸ਼ਨ ਕਰੋ, ਉਹ ਝੂਲ ਰਹੇ ਨੇ ਤੇ ਹਜੇ ਜਿਹੜਾ ਇਹਦੇ ਕੰਮ ਅੰਦਰ ਚੱਲ ਰਿਹਾ। ਤੇ ਕਲਗੀਧਰ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਚਰਨ ਛੋਹ ਪਾਵਨ ਸਥਾਨ ਗੁਰਦੁਆਰਾ ਸ੍ਰੀ ਤਾੜੀ ਸਾਹਿਬ ਪਾਤਸ਼ਾਹੀ ਦਸਵੀਂ ਸ੍ਰੀ ਚਮਕੌਰ ਸਾਹਿਬ ਵਿਖੇ ਦਰਬਾਰ ਸਾਹਿਬ ਦੇ ਅੰਦਰ ਪੱਥਰ ਦੀ ਸੇਵਾ ਅਤੇ ਸੋਨੇ ਦੀ ਨਿਕਾਸੀ ਦੀ ਸੇਵਾ ਚੱਲ ਰਹੀ ਹੈ ਜੀ। ਸੰਗਤਾਂ ਤਨ ਮਨ ਧਨ ਨਾਲ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰੋ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਆ, ਉਹ ਸਾਹਮਣੇ ਪੁਰਾਣੀ ਬਿਲਡਿੰਗ ਦੇ ਵਿੱਚ ਹੀ ਹੈ। ਸਾਹਮਣੇ ਆਪਾਂ ਦਰਬਾਰ ਸਾਹਿਬ ਚੱਲਾਂਗੇ, ਉਸ ਤੋਂ ਪਹਿਲਾਂ ਦਾਸ ਤੁਹਾਨੂੰ ਇੱਥੇ ਦੇ ਇਤਿਹਾਸ ਬਾਰੇ ਵੀ ਜਾਣ ਕਰਾਊਗਾ ਜੀ। ਆਓ ਆਪਾਂ ਚੱਲਦੇ ਹਾਂ। ਤੇ ਸਾਹਮਣੇ ਵੀ ਇੱਧਰ ਨਿਸ਼ਾਨ ਸਾਹਿਬ ਦਰਬਾਰ ਸਾਹਿਬ ਦੇ ਅੱਗੇ ਝੂਲ ਰਹੇ ਨੇ, ਦਰਸ਼ਨ ਕਰੋ ਜੀ। ਤੇ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਜਿਹੜਾ ਇੱਥੇ ਦੇ ਇਤਿਹਾਸ ਬਾਰੇ ਉਹ ਜਾਣੂ ਕਰਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗਾਇਆ ਹਿੰਦ ਪੀਰ ਕੈ ਤਾਲੀ ਵਜਾਈ। ਗੁਰਦੁਆਰਾ ਸ੍ਰੀ ਤਾੜੀ ਸਾਹਿਬ, ਪਾਤਸ਼ਾਹੀ ਦਸਵੀਂ, ਚਮਕੌਰ ਸਾਹਿਬ, ਰੂਪਨਗਰ। ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਸੰਗਤ ਜੀ, ਅੰਮ੍ਰਿਤ ਦਾਤੇ ਪੰਥ ਦਰਦੀ ਦਸਮ ਪਾਤਸ਼ਾਹ ਜੀ ਨੇ 5 ਪੋਹ ਦੀ ਰਾਤ ਨੂੰ ਸ੍ਰੀ ਅਨੰਦਪੁਰ ਸਾਹਿਬ ਤੋਂ ਚਾਲਾ ਕੀਤਾ। ਅੰਮ੍ਰਿਤ ਵੇਲੇ ਸਰਸਾ ਨਦੀ ਨੂੰ ਪਾਰ ਕੀਤਾ। ਉੱਥੇ ਕੁਝ ਪਰਿਵਾਰ ਵਿਛੜ ਗਿਆ। ਰਸਤੇ ਵਿੱਚ ਬੇਅੰਤ ਕੌਤਕ ਕਰਦੇ ਹੋਏ 7 ਪੋਹ ਨੂੰ ਵੱਡੇ ਸਾਹਿਬਜ਼ਾਦਿਆਂ ਅਤੇ 40 ਸਿੰਘਾਂ ਸਮੇਤ ਸ੍ਰੀ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਆ ਕੇ ਮੋਰਚੇ ਮੱਲ ਲਏ।
ਔਰੰਗਜ਼ੇਬ ਦਾ ਭੇਜਿਆ ਜਰਨੈਲ ਖਵਾਜਾ ਮਰਦੂਦ ਨੇ 10 ਲੱਖ ਫੌਜ ਲੈ ਕੇ ਚਮਕੌਰ ਦੇ ਚੁਫੇਰੇ ਘੇਰਾ ਪਾ ਲਿਆ। ਜੰਗ ਆਰੰਭ ਹੋ ਗਿਆ। ਗੁਰੂ ਜੀ ਦੇ ਸਾਹਿਬਜ਼ਾਦਿਆਂ ਅਤੇ ਕੁਝ ਸਿੰਘ ਸੂਰਮੇ ਧਰਮ ਯੁੱਧ ਮੋਰਚੇ ਵਿੱਚ ਲੱਖਾਂ ਮੁਗਲਾਂ ਨੂੰ ਮੌਤ ਦੇ ਘਾਟ ਉਤਾਰ ਕੇ ਸ਼ਹਾਦਤ ਪ੍ਰਾਪਤ ਕਰ ਗਏ। 1.25 ਲੱਖ ਸੇ ਇੱਕ ਲੜਾਊ ਦਾ ਬਚਨ ਚਮਕੌਰ ਦੇ ਯੁੱਧ ਸਮੇਂ ਹੀ ਪੂਰਾ ਕੀਤਾ। 8 ਪੋਹ ਨੂੰ ਪੰਜਾਂ ਸਿੰਘਾਂ ਦੀ ਅਰਜ਼ ਪ੍ਰਵਾਨ ਕਰਦੇ ਹੋਏ ਗੁਰੂ ਜੀ ਨੇ ਗੜ੍ਹੀ ਨੂੰ ਛੱਡਿਆ ਤੇ ਤੁਰਕਾਨੀ ਸੈਨਾ ਦੇ ਸੱਥਰ ਲਾਹੁੰਦੇ ਹੋਏ ਇਹ ਇਸ ਸਥਾਨ ਤੇ ਪੁੱਜੇ। ਉਸ ਸਮੇਂ ਇਸ ਸਥਾਨ ਤੇ ਬਹੁਤ ਵੱਡਾ ਪਿੱਪਲ ਦਾ ਦਰਖਤ ਸੀ। ਬਾਅਦ ਵਿੱਚ ਰਾਜਪੂਤਾਂ ਨੇ ਜ਼ਮੀਨ ਦੀ ਜਬਰੀ ਕਬਜ਼ਾ ਕਰਕੇ ਉਹ ਪਿੱਪਲ ਪੁੱਟ ਦਿੱਤਾ ਸੀ। ਉਸ ਪਿੱਪਲ ਥੱਲੇ ਮੁਗਲਾਂ ਦੀ ਫੌਜ ਦਾ ਜਰਨੈਲ ਖਵਾਜਾ ਮਰਦੂਦ ਆਪਣੀ ਸੈਨਿਕ ਸ਼ਕਤੀ ਨਾਲ ਗੁਰੂ ਜੀ ਨੂੰ ਸ਼ਹੀਦ ਕਰਨ ਜਾਂ ਜਿੰਦਿਆਂ ਨੂੰ ਪਕੜ ਕੇ ਔਰੰਗਜ਼ੇਬ ਦੇ ਦਰਬਾਰ ਵਿੱਚ ਲੈ ਜਾਣ ਦਾ ਦਾਅਵਾ ਕਰਕੇ ਆਪਣਾ ਡੇਰਾ ਲਾਈ ਬੈਠਾ ਸੀ। ਪਰ ਦੂਜੇ ਪਾਸੇ ਧਰਮ ਨਾਲ ਗੁਰੂ ਜੀ ਨੂੰ ਸ਼ਹੀਦ ਕਰਨ ਜਾਂ ਜਿੰਦਿਆਂ, ਉਹੀ ਲਾਈਨ ਆ ਗਈ ਜੀ। ਧਰਮ ਚਲਾਵਨ ਸੰਤ ਉਬਾਰਨ ਦੁਸ਼ਟ ਭਾਗ ਸਭਨ ਕੋ ਮੂਲ ਉਪਾਰਨ ਦੇ ਦਰਗਾਹੀ ਮਾਰਗ ਦੇ ਉਸਰੀਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹੰਕਾਰੀ ਖਵਾਜੇ ਮਰਦੂਦ ਨੂੰ ਤਿੰਨ ਵਾਰ ਫਿਰ ਤਾੜੀ ਮਾਰ ਕੇ ਗਰਜਵੀਂ ਆਵਾਜ਼ ਨਾਲ ਵੰਗਾਰਿਆ। ਯੋ ਕਹੈ ਉੱਚੀ ਧੁਨ ਤੇ ਬੋਲੇ ਦੇ ਹਾਥਣ ਤਾੜੀ ਭਗਵਾਨ। ਹਿੰਦਨ ਪੀਰ ਚੱਲਿਓ ਅਬ ਨਿਕਸਿਓ ਘੇਰੋ ਤੁਮ ਮੈਂ ਜੋ ਬਲਵਾਨ। ਤੀਨ ਬਾਰ ਸ੍ਰੀ ਮੁਖ ਤੇ ਕਹਿ ਕਰ ਦੂਰ ਦੂਰ ਲੋ ਬਾਕ ਸੁਨਾਏ। ਗੁਰਦੁਆਰਾ ਪਾਤਸ਼ਾਹੀ ਸੋ ਇਹ ਤੁਸੀਂ ਆਪ ਪੜ੍ਹ ਸਕਦੇ ਹੋ, ਮੈਨੂੰ ਨਹੀਂ ਇਹਦਾ ਪਤਾ ਲੱਗਾ। ਇਸ ਤਰ੍ਹਾਂ ਗੁਰੂ ਜੀ ਨੇ, ਅੱਛਾ, ਤਿੰਨ ਵਾਰ ਉਹ ਪੜ੍ਹਿਆ ਜੀ ਗੁਰਦੁਆਰਾ ਸਾਹਿਬ ਵਾਲਾ ਵਾਕ। ਇਸ ਤਰ੍ਹਾਂ ਗੁਰੂ ਜੀ ਨੇ ਆਪਣਾ ਜਾਣਾ ਪ੍ਰਗਟ ਕੀਤਾ। ਇਸ ਦੇ ਨਾਲ ਹੀ ਮੁਗਲਾਂ ਦੀ ਫੌਜ ਵਿੱਚ ਆਪਸੀ ਕਟਾਬੜੀ ਮਚ ਗਈ। ਇਸ ਸਥਾਨ ਤੇ ਇਹ ਮਹਾਨ ਕੌਤਕ ਕਰਕੇ ਨਿਰਭੈ ਯੋਧੇ ਸਤਿਗੁਰੂ ਜੀ ਜੰਡ ਸਾਹਿਬ ਝਾੜ ਸਾਹਿਬ ਤੋਂ ਵਿਚਰਦੇ ਹੋਏ ਮਾਛੀਵਾੜੇ ਜਾ ਬਿਰਾਜੇ। ਉੱਥੇ ਹੀ ਭਾਈ ਦਇਆ ਸਿੰਘ, ਧਰਮ ਸਿੰਘ ਅਤੇ ਮਾਨ ਸਿੰਘ ਗੁਰੂ ਜੀ ਨੂੰ ਮਿਲੇ। ਔਰੰਗਜ਼ੇਬ ਦੇ ਕੀਤੇ ਹੋਏ ਜ਼ੁਲਮ ਖਿਲਾਫ ਲੜੇ ਗਏ। ਧਰਮ ਯੁੱਧ ਵਿੱਚ ਸਮੇਂ ਸ੍ਰੀ ਚਮਕੌਰ ਸਾਹਿਬ ਅੰਦਰ ਫਤਿਹ ਜੀ। ਸੰਗਤ ਜੀ, ਜਿਹੜੀ ਮੇਰੇ ਇਸ ਤਰ੍ਹਾਂ ਸੀ, ਮੇਰੇ ਜਿਹੜੀ ਕੈਮਰੇ ਦੀ ਬੈਟਰੀ ਉਹ ਖਤਮ ਹੋ ਚੁੱਕੀ ਸੀ, ਇਸ ਕਰਕੇ ਥੋੜ੍ਹਾ ਜਿਹਾ ਵਿੱਚ ਰਹਿ ਗਿਆ ਸੀ, ਮੈਨੂੰ ਮਾਫ ਕਰਨਾ। ਤੇ ਤੁਸੀਂ ਦੁਬਾਰਾ ਤੋਂ ਇਹਨੂੰ ਜਿਹੜਾ ਇੱਥੇ ਦਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਤਾੜੀ ਸਾਹਿਬ ਪਾਤਸ਼ਾਹੀ ਦਸਵੀਂ ਜੀ ਦਾ, ਉਹਨੂੰ ਤੁਸੀਂ ਰੋਕ ਕੇ ਪੜ੍ਹ ਲੈਣਾ ਜੀ। ਇਹਦੇ ਨਾਲ ਮੈਂ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ, ਤੇ ਕਿਉਂਕਿ ਲੰਬਾ ਹੋ ਗਿਆ ਸੀ ਇਸ ਦਾ ਇਤਿਹਾਸ ਕਾਫੀ, ਤੇ ਇਸ ਜਦੋਂ ਧਰਮ ਯੁੱਧ ਜਿੱਥੇ ਲਿਖਿਆ ਸੀ ਉੱਥੋਂ ਇਹਦੀ ਜਿਹੜੀ ਅਚਾਨਕ ਜਿਹੜੀ ਬੈਟਰੀ ਉਹ ਬੰਦ ਹੋ ਗਈ ਸੀ, ਚਾਰਜਿੰਗ ਜਿਹੜੀ ਉਹ ਖਤਮ ਹੋ ਗਈ ਸੀ। ਇਹਦੇ ਨਾਲ ਮੈਂ ਸੰਗਤ ਜੀ ਤੁਹਾਡੇ ਤੋਂ ਮਾਫੀ ਮੰਗਦਾ। ਤੇ ਆਓ ਆਪਾਂ ਹੁਣ ਥੋੜ੍ਹਾ ਇਹ ਚਾਰਜ ਕਰਿਆ ਹੈਗਾ, ਤੇ ਆਓ ਆਪਾਂ ਤੁਹਾਨੂੰ ਹੁਣ ਜਿਹੜਾ ਦਰਬਾਰ ਸਾਹਿਬ ਜਿੱਥੇ ਹੈ ਉਹ ਦਰਸ਼ਨ ਕਰਾਵਾਂ ਜੀ। ਤੇ ਸੰਗਤ, ਜਿਹੜਾ ਇਹ ਪਿੱਪਲ ਤੁਸੀਂ ਦੇਖ ਰਹੇ ਹੋ ਬਹੁਤ ਪੁਰਾਣਾ ਹੈਗਾ। ਦੱਸਣ ਮੁਤਾਬਕ ਕਹਿੰਦੇ ਜਦੋਂ ਗੁਰੂ ਸਾਹਿਬ ਆਏ ਉਦੋਂ ਪਹਿਲਾਂ ਦੇ ਜਿਹੜੇ ਪਿੱਪਲ ਹੈਗੇ ਆ। ਦੇਖੋ, ਇਹ ਜਿਹੜਾ ਪਿੱਪਲ ਹੈ, ਇਹਨੂੰ ਸਪੋਰਟਾਂ ਵੀ ਪਾਈਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਤੇ ਆਓ ਆਪਾਂ ਹੁਣ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਅੰਦਰ ਇੱਥੇ ਜਿਹੜਾ ਗੁਰਦੁਆਰਾ ਸਾਹਿਬ ਆ, ਜਿੱਥੇ ਦਰਬਾਰ ਸਾਹਿਬ ਆ, ਆਪਾਂ ਉਹਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੈਰ ਚਰਨ ਧੋ ਕੇ ਆਪਾਂ ਅੰਦਰ ਜਾਵਾਂਗੇ। ਤੇ ਆਪਾਂ ਫਾਈਨਲੀ ਅੰਦਰ ਲੈ ਲਈ। ਤੇ ਸੰਗਤ ਜੀ, ਦਰਸ਼ਨ ਕਰੋ, ਕੀਰਤਨ ਇੱਥੇ ਚੱਲ ਰਿਹਾ ਹੈਗਾ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ ਤੇ ਮੈਂ ਵੀ ਜਿਹੜਾ ਇੱਥੇ ਨਤਮਸਤਕ ਹੋਵਾਂਗਾ।
ਬਹੁਤ ਜਨਮ
ਵਿਛੜੇ ਥੇ
ਵਿਛੜੇ ਥੇ ਮਾਧੋ।
ਦਰਸ਼ਨ ਕਰੋ ਜੀ ਜੋਤ ਸਾਹਿਬ ਦੇ। ਤੇ ਸਿੰਘ ਸਾਹਿਬ ਕੀਰਤਨ ਕਰ ਰਹੇ ਨੇ।
ਇਹੋ ਜਨਮ
ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਇਹ ਸ਼ਬਦ ਗਾਇਨ ਕਰਨਗੇ। ਤੇ ਇਸ ਤੋਂ ਬਾਅਦ ਆਪਾਂ ਹੁਣ ਬਾਹਰ ਚੱਲਦੇ ਹਾਂ। ਇਹ ਜਿਹੜਾ ਦਰਬਾਰ ਸਾਹਿਬ ਜਿੱਥੇ ਸਜਿਆ ਹੋਇਆ, ਇਹ ਜਿਹੜਾ ਪੁਰਾਣਾ ਦਰਬਾਰ ਸਾਹਿਬ ਆ, ਇੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਆ ਬਿਰਾਜਮਾਨ ਨੇ। ਆਓ ਆਪਾਂ ਬਾਹਰ ਚੱਲਦੇ ਹਾਂ।
ਬਹੁਤ ਜਨਮ ਵਿਛੜੇ ਥੇ ਮਾਧੋ, ਇਹੋ ਜਨਮ
ਏਕ ਓੰਕਾਰ ਸਤਿਗੁਰ ਪ੍ਰਸਾਦਿ। ਕਲਗੀਧਰ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਚਰਨ ਛੋਹ ਪਾਵਨ ਸਥਾਨ ਗੁਰਦੁਆਰਾ ਤਾੜੀ ਸਾਹਿਬ ਪਾਤਸ਼ਾਹੀ ਦਸਵੀਂ ਸ੍ਰੀ ਚਮਕੌਰ ਸਾਹਿਬ ਵਿਖੇ ਦਰਬਾਰ ਸਾਹਿਬ ਅੰਦਰ ਸੋਨੇ ਦੀ ਨਿਕਾਸੀ ਦੀ ਸੇਵਾ ਸੰਗਤਾਂ ਤਨ ਮਨ ਨਾਲ ਸੇਵਾ ਕਰਕੇ ਸਫਲਾ ਕਰੋ ਜੀ। ਤਾਂ ਸੰਪਰਦਾਇ ਬਾਬਾ ਬਿਧੀ ਚੰਦ ਜੀ ਦੇ 12ਵੇਂ ਮੁਖੀ ਜਥੇਦਾਰ ਸੰਤ ਬਾਬਾ ਅਵਤਾਰ ਸਿੰਘ ਜੀ। ਤੇ ਇਹ ਅੱਜ ਦਾ ਮੁੱਖ ਇੱਥੇ ਦਾ ਵਾਕ ਹੈ ਜੀ। ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਅੱਜ ਦਾ ਫਰਮਾਨ ਤੁਹਾਨੂੰ ਮੈਂ ਸੰਗਤ ਜੀ ਪੜ੍ਹ ਕੇ ਸੁਣਾਵਾਂਗਾ। ਧਨਾਸਰੀ ਮਹੱਲਾ ਚੌਥਾ। ਇੱਛਾ ਪੁਰਖ ਸਰਬ ਸੁਖ ਦਾਤਾ, ਹਰ ਜਾ ਕੇ ਬਸ ਹੈ ਕਾਮਧੇਨਾ। ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦੇ ਨਾਲ ਹੀ ਆਪਾਂ ਹੁਣ ਫਾਈਨਲੀ ਬਾਹਰ ਮੱਥਾ ਟੇਕ ਕੇ ਜਾਣ ਲੱਗੇ ਹਾਂ। ਦਰਸ਼ਨ ਕਰੋ ਜੀ ਦੁਬਾਰਾ ਤੋਂ। ਇਹ ਸਾਰੀ ਜਿਹੜੀ ਪੁਰਾਣੀ ਬਿਲਡਿੰਗ ਆ, ਇਹਦੇ ਨਾਲ ਹੀ ਆਪਾਂ ਬਾਹਰ ਚੱਲਦੇ ਹਾਂ।
ਵਿਛੜੇ
ਤੇ ਮਾਧੋ ਜਨਮ ਤੁਮਾਰੇ ਲੇਖੇ।
ਬਹੁਤ ਜਨਮ।
ਕੀਰਤਨ ਚੱਲ ਰਿਹਾ ਹੈ ਗੁਰਦੁਆਰਾ ਸਾਹਿਬ 'ਚ, ਗੁਰਦੁਆਰਾ ਤਾੜੀ ਸਾਹਿਬ, ਚਮਕੌਰ ਸਾਹਿਬ, ਰੂਪਨਗਰ। ਬਿਲਡਿੰਗ ਸੰਗਤ ਜੀ ਤੁਹਾਨੂੰ ਮੈਂ ਦਿਖਾ ਦਿੱਤੀ ਹੈ, ਅੰਦਰ ਕੀਰਤਨ ਚੱਲ ਰਿਹਾ ਤੇ ਮੈਂ ਬਾਹਰ ਆ ਗਿਆ। ਤੇ ਇਹ ਸਾਹਮਣੇ ਗੁਰਦੁਆਰਾ ਸਾਹਿਬ ਦਾ ਜਿਹੜਾ ਰੈਨੋਵੇਸ਼ਨ ਨਹੀਂ ਕਹਿ ਸਕਦੇ, ਨਵੀਂ ਬਿਲਡਿੰਗ ਉਸਾਰੀ ਜਾ ਰਹੀ ਹੈ ਤੇ ਨਵੀਂ ਜਿਹੜੀ ਕੰਸਟਰਕਸ਼ਨ ਆ ਹੋ ਰਹੀ ਆ, ਤੁਸੀਂ ਦਰਸ਼ਨ ਕਰੋ ਜੀ। ਤੇ ਉਹ ਸਾਹਮਣੇ ਗੁਰੂ ਕਾ ਲੰਗਰ ਆ ਤੇ ਇੱਧਰ ਵੀ ਮੇਰਾ ਖਿਆਲ ਗੁਰੂ ਕਾ ਲੰਗਰ ਨੇ, ਆਪਾਂ ਜਾ ਕੇ ਆਉਂਦੇ ਆ। ਸਾਹਮਣੇ ਬਾਬਾ ਜੀ ਘੋਟਾ ਲਾ ਰਹੇ ਆ, ਸ਼ਰਧਾਈ ਚੱਲ ਰਹੀ ਆ। ਤੇ ਕਿਉਂਕਿ ਇਹ 96 ਕਰੋੜੀ ਬਾਬਾ ਜੀ ਉਹਨਾਂ ਦਾ ਗੁਰਦੁਆਰਾ ਸਾਹਿਬ ਆ। ਤੇ ਉਹ ਦੇਖੋ ਉਧਰ ਜਿਹੜੇ ਘੋਟੇ ਲੱਗ ਰਹੇ ਆ। ਤੇ ਇੱਧਰ ਜਿਹੜਾ ਲੰਗਰ ਉਹ ਬਣਦਾ ਪਿਆ ਹੈਗਾ। ਇੱਧਰ ਤੁਸੀਂ ਸੰਗਤ ਜੀ ਜਿਹੜਾ ਪ੍ਰਸ਼ਾਦੇ ਬਣਦੇ ਪਏ ਆ, ਤੁਸੀਂ ਦਰਸ਼ਨ ਕਰ ਸਕਦੇ ਹੋ। ਦਰਸ਼ਨ ਕਰੋ ਜੀ, ਤਾਂ ਤੜਕੇ ਵੀ ਲੱਗ ਰਹੇ ਆ। ਤੇ ਇਹ ਜਿਹੜਾ ਲੰਗਰ ਤੁਸੀਂ ਇੱਥੇ ਬੈਠ ਕੇ ਉਹ ਛਕ ਸਕਦੇ ਹੋ ਤੇ ਆਪਾਂ ਵੀ ਛਕਾਂਗੇ। ਸੰਗਤ ਜੀ, ਆਪਾਂ ਇੱਥੋਂ ਚਲੋ ਪ੍ਰਸ਼ਾਦਾ ਵੀ ਇੱਕ ਛਕ ਕੇ ਜਾਵਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਪਟਿਆਲੇ ਦੇ ਚਾਲੇ ਪਾਵਾਂਗੇ ਜੀ। ਬਰਤਨ ਆਪਾਂ ਲੈ ਲਏ ਆ ਤੇ ਆਪਾਂ ਇੱਕ ਅੱਧਾ ਹੁਣ ਪ੍ਰਸ਼ਾਦਾ ਵੀ ਛਕਾਂਗੇ ਜੀ। ਗੁਰਦੁਆਰਾ ਤਾੜੀ ਸਾਹਿਬ, ਚਮਕੌਰ ਸਾਹਿਬ, ਰੂਪਨਗਰ। ਲਓ ਜੀ, ਆਪਾਂ ਫਾਈਨਲੀ ਪ੍ਰਸ਼ਾਦਾ ਆਪਣਾ ਆ ਗਿਆ। ਬਾਬਾ ਜੀ ਸਬਜ਼ੀ ਪਾ ਰਹੇ ਨੇ। ਬਾਬਾ ਜੀ ਫਤਿਹ ਆ, ਫਤਿਹ ਫਤਿਹ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਤੁਸੀਂ ਦਰਸ਼ਨ ਕੀਤੇ ਗੁਰਦੁਆਰਾ ਤਾੜੀ ਸਾਹਿਬ, ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ ਦੇ। ਤੇ ਇਸ ਤੋਂ ਇਲਾਵਾ ਗੁਰੂ ਸਾਹਿਬ ਮੈਨੂੰ ਬਲ ਬਖਸ਼ਣ, ਮੈਂ ਤੁਹਾਨੂੰ ਇਸ ਤਰ੍ਹਾਂ ਦੇ ਗੁਰੂ ਘਰਾਂ ਦੇ ਦਰਸ਼ਨ ਕਰਾਉਂਦਾ ਰਹਾਂ।
ਤੇ ਬੋਲਦਿਆਂ ਕੋਈ ਜਿਹੜਾ ਇਤਿਹਾਸ ਸੁਣਾਉਂਦਿਆਂ ਥੋੜ੍ਹੀ ਮੇਰੀ ਬੈਟਰੀ ਡਾਊਨ ਹੋ ਗਈ ਸੀ, ਇਸ ਕਰਕੇ ਮੈਂ ਅੱਧ ਤੋਂ ਥੋੜ੍ਹਾ ਜ਼ਿਆਦਾ ਸੁਣਾ ਦਿੱਤਾ ਸੀ, ਲੇਕਿਨ ਉਹ ਲੰਬਾ ਸੀ, ਮੇਰੀ ਬੈਟਰੀ ਡਾਊਨ ਹੋ ਗਈ ਸੀ ਇਹਦੀ, ਕੈਮਰੇ ਦੀ, ਇਸ ਕਰਕੇ ਮੈਂ ਪੂਰਾ ਨਹੀਂ ਸੁਣਾ ਸਕਿਆ। ਦੁਬਾਰਾ ਚੱਲ ਪਿਆ ਸੀ, ਲੇਕਿਨ ਉਹ ਉੱਥੋਂ ਟੁੱਟ ਗਈ ਸੀ, ਤੇ ਇਸ ਕਰਕੇ ਖਿਮਾ ਕਰਨਾ ਜੀ ਮੈਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਵੀਡੀਓ ਆਉਣ ਤੱਕ ਮੇਰਾ ਵੀਡੀਓ ਦਾ ਇੰਤਜ਼ਾਰ ਕਰਨਾ। ਇਹਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰੱਬ ਰਾਖਾ, ਚੜ੍ਹਦੀ ਕਲਾ ਜੀ।